ਨਾ mobile ਦੇ ਵਿੱਚ ਦੇਖੀ ਸੀ ਵੀਡੀਓ ਤੇ mobile ਦੇ ਥਰੂ ਆਪਾਂ ਵੀ ਸਕਰੀਨ ਤੇ ਮੱਝਾਂ ਮੁੱਝਾਂ ਦਿਖਾਈਆਂ, ਉੱਤੇ ਹੀ ਨੰਬਰ ਲਾ ਬੈਠੇ। ਤੇ ਦੂਜੇ ਦਿਨ ਉਹਨੇ ਫੋਨ ਕੀਤਾ, ਕਹਿੰਦਾ ਦਸ ਹਜ਼ਾਰ ਰੁਪਇਆ ਭੇਜ ਦਿਓ, ਕੋਈ ਰਸਤੇ 'ਚ ਗ- ਅੜੀ ਦੱਬੀ ਪਊਗੀ। ਤੇ ਅਸੀਂ ਉਸੇ ਨੰਬਰ ਤੇ ਉਹਨੇ ਆਧਾਰ ਕਾਰਡ, ਪੈਨ ਕਾਰਡ ਤੇ ਆਪਣਾ ਡੇਅਰੀ ਫਾਰਮ ਦਾ ਲਾਇਸੈਂਸ ਭੇਜਿਆ।
ਉਹ ਅੱਛਾ, ਉਸ ਬੰਦੇ ਨੂੰ ਕੀ ਤਾਂ ਕਿ ਤੁਹਾਨੂੰ ਸ਼ੱਕ ਨਾ ਹੋਵੇ।
ਹਾਂਜੀ, ਤੇ ਸ਼ੱਕ ਨਾ ਹੋਵੇ। ਤੇ ਅਸੀਂ ਉਹਦੇ ਯਕੀਨ ਕਰ ਲਿਆ ਤੇ ਅਸੀਂ ਦਸ ਹਜ਼ਾਰ ਰੁਪਇਆ ਭੇਜਤਾ। ਦਸ ਹਜ਼ਾਰ ਭੇਜਣ ਦੇ ਬਾਅਦ ਫਿਰ ਕਹਿੰਦਾ ਵੀ ਪੱਚੀ ਹਜ਼ਾਰ ਪੰਜ ਸੌ ਰੁਪਇਆ ਭੇਜ ਦਿਓ। ਪੱਚੀ ਹਜ਼ਾਰ ਪੰਜ ਸੌ ਭੇਜਿਆ। ਫਿਰ ਕਹਿੰਦਾ ਅੱਗੇ ਨਾ ਉਹਦੇ ਬਜਰੰਗ ਦਲ ਵਾਲਿਆਂ ਨੇ ਸਾਨੂੰ ਫੜ ਲਿਆ ਤੇ ਉੱਥੋਂ ਪਰਮਿਸ਼ਨ ਲੈਣੀ ਪੈਣੀ ਆ, ਪੱਚੀ ਹਜ਼ਾਰ ਪੰਜ ਸੌ ਹੋਰ ਭੇਜ ਦਿਓ। ਤੇ ਪੱਚੀ ਹਜ਼ਾਰ ਪੰਜ ਸੌ ਹੋਰ ਭੇਜਤਾ। ਉਹਦੇ ਬਾਅਦ ਫਿਰ ਕਹਿੰਦੇ ਟੂਲ ਟੈਕਸ ਪੈਣ ਡਿਆ, ਪਤਾ ਨਹੀਂ ਕੀ ਪੈਣ ਡਿਆ, ਕਿ ਤੁਹਾਡੀ ਗੱਡੀ ਜਲੰਧਰ ਆ ਗਈ ਹੈ। ਜਲੰਧਰ ਆ ਕੇ ਉਹਨਾਂ ਨੇ ਫਿਰ ਛੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆ ਮੰਗਾਇਆ, ਉਹ ਵੀ ਅਸੀਂ ਭੇਜਤਾ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ?
ਇੱਦਾਂ ਜਦ ਸ਼ਾਮ ਪੈ ਗਈ, ਮੱਝ ਨਹੀਂ ਆਈ ਤੇ ਅਸੀਂ ਫਿਰ ਡਾਊਟ ਹੋ ਗਿਆ ਕਿ ਸੱਤਰ ਹਜ਼ਾਰ ਤੋਂ ਉੱਪਰ ਪੈਸੇ ਪਹੁੰਚ ਗਏ, ਅਠਾਨਵੇਂ ਹਜ਼ਾਰ, ਤੇ ਫਿਰ ਵੀ ਪੰਤਾਲੀ ਹਜ਼ਾਰ ਮੰਗਣ ਡਿਆ। ਫਿਰ ਅਸੀਂ ਰੁਕ ਗਏ। ਅਸੀਂ ਮੇਰਾ ਨਾਂ ਰਾਮਪਾਲ,
ਰਾਮਪਾਲ, ਕਿੱਥੋਂ ਰਹਿਣ ਵਾਲੇ ਹੋ?
ਉੱਚੀ ਵਸੀ।
ਅੱਛਾ, ਕੀ ਤੁਹਾਡੇ ਨਾਲ ਜਿਹੜਾ ਠੱਗੀ ਹੋਈ ਹੈ, ਇਹ ਕਿਸ ਤਰ੍ਹਾਂ ਹੋਈ?
ਮੈਂ ਨਾ mobile ਦੇ ਵਿੱਚ ਦੇਖੀ ਸੀ ਵੀਡੀਓ ਤੇ mobile ਦੇ ਥਰੂ ਆਪਾਂ ਵੀ ਸਕਰੀਨ ਤੇ ਮੱਝਾਂ ਮੁੱਝਾਂ ਦਿਖਾਈਆਂ, ਉੱਤੇ ਹੀ ਨੰਬਰ ਲਾ ਬੈਠੇ। ਨੰਬਰ ਲਾ ਕੇ ਉਹਨਾਂ ਦੇ ਨਾਲ ਗੱਲ ਹੋਈ ਤੇ ਸੱਤਰ ਹਜ਼ਾਰ 'ਚ ਕਹਿੰਦੇ ਘਰ ਪਹੁੰਚ ਹੈ ਤੁਹਾਡੀ, ਘਰ ਪਹੁੰਚਾ ਕੇ ਦੇਵਾਂਗੇ ਸੱਤਰ ਹਜ਼ਾਰ ਦੇ ਵਿੱਚ ਹੀ। ਤੇ ਇਹ ਰਾਜਸਥਾਨ ਦਾ ਸੀਗਾ ਜੀ, ਸੋਨੂ ਜਾਟ।
ਕਿੱਥੋਂ ਦਾ ਬੰਦਾ ਸੀ ਉਹ? ਕੀ ਨਾਮ ਦੱਸਦਾ ਸੀ ਆਪਣਾ? ਕੀ ਹੋਇਆ ਉਸ ਤੋਂ ਬਾਅਦ?
ਤੇ ਉਹਦੇ ਬਾਅਦ ਅਸੀਂ ਉਹਨੂੰ ਕਿਹਾ ਠੀਕ ਹੈ ਕਰਦੇ। ਤੇ ਦੂਜੇ ਦਿਨ ਉਹਨੇ ਫੋਨ ਕੀਤਾ, ਕਹਿੰਦਾ ਦਸ ਹਜ਼ਾਰ ਰੁਪਇਆ ਭੇਜ ਦਿਓ, ਕੋਈ ਰਸਤੇ 'ਚ ਗ- ਅੜੀ ਦੱਬੀ ਪਊਗੀ। ਤੇ ਅਸੀਂ ਉਸੇ ਨੰਬਰ ਤੇ ਉਹਨੇ ਆਧਾਰ ਕਾਰਡ, ਪੈਨ ਕਾਰਡ ਤੇ ਆਪਣਾ ਡੇਅਰੀ ਫਾਰਮ ਦਾ ਲਾਇਸੈਂਸ ਭੇਜਿਆ।
ਉਹ ਅੱਛਾ, ਉਸ ਬੰਦੇ ਨੂੰ ਕੀ ਤਾਂ ਕਿ ਤੁਹਾਨੂੰ ਸ਼ੱਕ ਨਾ ਹੋਵੇ।
ਹਾਂਜੀ, ਤੇ ਸ਼ੱਕ ਨਾ ਹੋਵੇ। ਤੇ ਅਸੀਂ ਉਹਦੇ ਯਕੀਨ ਕਰ ਲਿਆ ਤੇ ਅਸੀਂ ਦਸ ਹਜ਼ਾਰ ਰੁਪਇਆ ਭੇਜਤਾ। ਦਸ ਹਜ਼ਾਰ ਭੇਜਣ ਦੇ ਬਾਅਦ ਫਿਰ ਕਹਿੰਦਾ ਵੀ ਪੱਚੀ ਹਜ਼ਾਰ ਪੰਜ ਸੌ ਰੁਪਇਆ ਭੇਜ ਦਿਓ। ਪੱਚੀ ਹਜ਼ਾਰ ਪੰਜ ਸੌ ਭੇਜਿਆ। ਫਿਰ ਕਹਿੰਦਾ ਅੱਗੇ ਨਾ ਉਹਦੇ ਬਜਰੰਗ ਦਲ ਵਾਲਿਆਂ ਨੇ ਸਾਨੂੰ ਫੜ ਲਿਆ ਤੇ ਉੱਥੋਂ ਪਰਮਿਸ਼ਨ ਲੈਣੀ ਪੈਣੀ ਆ, ਪੱਚੀ ਹਜ਼ਾਰ ਪੰਜ ਸੌ ਹੋਰ ਭੇਜ ਦਿਓ। ਤੇ ਪੱਚੀ ਹਜ਼ਾਰ ਪੰਜ ਸੌ ਹੋਰ ਭੇਜਤਾ। ਉਹਦੇ ਬਾਅਦ ਫਿਰ ਕਹਿੰਦੇ ਟੂਲ ਟੈਕਸ ਪੈਣ ਡਿਆ, ਪਤਾ ਨਹੀਂ ਕੀ ਪੈਣ ਡਿਆ, ਕਿ ਤੁਹਾਡੀ ਗੱਡੀ ਜਲੰਧਰ ਆ ਗਈ ਹੈ। ਜਲੰਧਰ ਆ ਕੇ ਉਹਨਾਂ ਨੇ ਫਿਰ ਛੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆ ਮੰਗਾਇਆ, ਉਹ ਵੀ ਅਸੀਂ ਭੇਜਤਾ। ਜਦੋਂ ਛੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆ ਭੇਜਿਆ, ਉਹਦੇ ਬਾਅਦ ਫਿਰ ਅਸੀਂ ਜਦ ਸ਼ਾਮ ਪੈ ਗਈ, ਫਿਰ ਪੁੱਛਿਆ ਉਹਨੂੰ ਕਿਉਂ ਜੀ ਸਾਡੀ ਗ- ਆਈ ਨਹੀਂ ਮੱਝ ਅਜੇ ਤੱਕ? ਤੇ ਕਹਿੰਦਾ ਪੰਤਾਲੀ ਹਜ਼ਾਰ ਹੋਰ ਭੇਜ ਦਿਓ। ਮੈਂ ਕਿਹਾ ਅਠਾਨਵੇਂ ਹਜ਼ਾਰ ਰੁਪਈਆ ਤੇ ਪਹੁੰਚ ਗਿਆ ਤੇ ਸੱਤਰ ਹਜ਼ਾਰ ਦੀ ਗੱਲਬਾਤ ਹੋਈ ਹੈ। ਤੇ ਕਹਿੰਦਾ ਸਾਡਾ ਡਰਾਈਵਰ ਕੋਲ ਢਾਈ ਤਿੰਨ ਲੱਖ ਰੁਪਈਆ ਪਿਆ ਹੁੰਦਾ, ਤੁਹਾਡੇ ਘਰ ਆ ਕੇ ਡਰਾਈਵਰ ਨੇ ਸਾਰੇ ਪੈਸੇ ਦੇ ਦੇਣੇ, ਬਾਕੀ ਅਸੀਂ ਸੱਤਰ ਦਾ ਸੱਤਰ ਹੀ ਲਵਾਂਗੇ। ਨਾ ਕੋਈ ਪੈਸਾ ਭੇਜਿਆ ਨਾ ਕੁਛ, ਤੇ ਨਾ ਮੱਝ ਭੇਜੀ ਅਜੇ ਤੱਕ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ?
ਇੱਦਾਂ ਜਦ ਸ਼ਾਮ ਪੈ ਗਈ, ਮੱਝ ਨਹੀਂ ਆਈ ਤੇ ਅਸੀਂ ਫਿਰ ਡਾਊਟ ਹੋ ਗਿਆ ਕਿ ਸੱਤਰ ਹਜ਼ਾਰ ਤੋਂ ਉੱਪਰ ਪੈਸੇ ਪਹੁੰਚ ਗਏ, ਅਠਾਨਵੇਂ ਹਜ਼ਾਰ, ਤੇ ਫਿਰ ਵੀ ਪੰਤਾਲੀ ਹਜ਼ਾਰ ਮੰਗਣ ਡਿਆ। ਫਿਰ ਅਸੀਂ ਰੁਕ ਗਏ। ਅਸੀਂ ਕਿਹਾ ਹੁਣ ਹੈ ਹੀ ਨਹੀਂ ਸਾਡੇ ਕੋਲ ਪੈਸੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਜੇ ਦਿਹਾੜੀ ਮਜ਼ਦੂਰੀ ਕਰਦੇ ਆ ਮਿਸਤਰੀਆਂ ਦੇ ਨਾਲ, ਇੱਟ ਮਸਾਲੇ ਦਾ, ਤੇ ਬਾਕੀ ਕਿਤੇ ਸਪਰੇਅ ਸੁਪਰੇ ਕਰਨ ਲੱਗ ਪੈਂਦੇ ਆ।
ਅਪਾਹਿਜ ਵੀ ਹੋ?
ਆਪਾਂ ਜੇ ਇੱਕ ਹੱਥ ਦਾ ਹੈਂਡੀਕੈਪਟ ਆ ਜੀ।
ਤੇ ਕਿੰਨੇ ਅਠਾਨਵੇਂ ਹਜ਼ਾਰ ਟੋਟਲ?
ਹਾਂਜੀ, ਅਠਾਨਵੇਂ ਹਜ਼ਾਰ ਪਹੁੰਚ ਗਿਆ ਉਹਦੇ ਕੋਲ।
ਉਸ ਤੋਂ ਇਸ ਵਿਸ਼ੇ ਤੁਸੀਂ ਸ਼ਿਕਾਇਤ ਕੀਤੀ ਕਿਸੇ ਪੁਲਿਸ?
ਸ਼ਿਕਾਇਤ dasuya ਥਾਣੇ ਐਸ ਐਚ ਓ ਸਾਹਿਬ ਨੂੰ ਵੀ ਕੀਤੀ ਹੈ ਤੇ ਉਹਨਾਂ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਗੇ ਕਹਿੰਦੇ ਦੇਖੋ ਹੌਲੀ ਹੌਲੀ ਲੱਗੇ ਆ ਕਾਰਵਾਈ।
ਉਸ ਤੋਂ ਬਾਅਦ ਕਿਤੇ ਉਹ ਅੱਗੇ ਕਾਰਵਾਈ?
ਉਹਦੇ ਬਾਅਦ ਫਿਰ ਅਸੀਂ ਹੁਸ਼ਿਆਰਪੁਰ ਗਏ ਐਸ ਪੀ ਐਸ ਐਸ ਪੀ ਦਫ਼ਤਰ, ਉੱਥੇ ਵੀ ਕੱਲ੍ਹ ਦਰਖਾਸਤ ਦੇ ਕੇ ਆਏ ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀ ਮਦਦ ਕੀਤੀ ਜਾਏ, ਸਾਡੇ ਪੈਸੇ ਮਿਲ ਜਾਣ ਤੇ ਵਧੀਆ। ਹੁਣ ਜਿਹੜੀ ਠੱਗੀ 'ਚ ਲੱਗ ਗਏ ਤੇ ਕੀ ਕਰੀਏ, ਚੱਲ ਗਏ ਪੈਸੇ।
ਅਸੀਂ ਜਦੋਂ ਦਾ ਪਤਾ ਲੱਗਾ ਵੀ ਇਸ ਬੰਦੇ ਨਾਲ ਇਦਾਂ ਵੀ ਧੋਖਾ ਹੋ ਗਿਆ ਆ ਤੇ ਵੀ ਇਹ ਧੋਖਾਧੜੀ ਹੋਈ ਆ ਮੱਝ ਦੇ ਚੱਕਰ 'ਚ, ਅਸੀਂ ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਜੋ ਵੀ ਮਦਦ ਕਰੇ ਵਧੀਆ, ਕੁਛ ਤੇ ਕੁਛ ਇਹਨੂੰ ਇਨਸਾਫ ਮਿਲਣਾ ਚਾਹੀਦਾ। ਗਰੀਬ ਬੰਦਾ, ਹੈਂਡੀਕੈਪ ਹੈ ਤੇ ਝੁੱਗੀਆਂ 'ਚ ਰਹਿਣ ਵਾਲੇ ਆ ਤੇ ਦਿਹਾੜੀ ਦੂੜੀ ਲਾਉਣ ਵਾਲੇ ਬੰਦੇ ਆ। ਅਸੀਂ ਕਹਿੰਦੇ ਆ ਵੀ ਇਹਨੂੰ ਜਦੋਂ ਇਹਦਾ ਇਨਸਾਫ ਮਿਲੇ ਇਹਨੂੰ।